ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਕਸ਼ੀ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ ONDUTYPUNJAAB LIVE ਤੇ। ਸਮਰਾਲਾ ਚੌਂਕ ਦੇ ਹਾਈਵੇ ਦੇ ਉੱਪਰ ਦੋ ਟਰੱਕਾਂ ਦੀ ਆਪਸੀ ਟਕਰਾਅ ਦੇ ਕਾਰਨ ਇੱਕ ਵਿਅਕਤੀ ਦੀ ਹੋਈ ਮੌਤ। ਮੌਕੇ ਤੇ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਦੂਸਰਾ ਟਰੱਕ ਹੈ ਉਸ ਨੂੰ ਥਾਣੇ ਭੇਜ ਦਿੱਤਾ ਗਿਆ ਹੈ ਤੇ ਆਪਸੀ ਟਕਰਾਅ ਦੇ ਕਾਰਨ ਆਓ ਤੁਹਾਨੂੰ ਦਿਖਾਉਂਦੇ ਹਾਂ ਜੀ, ਜਿਹੜੀ ਟਰੱਕ ਦੀ ਹਾਲਤ ਬਹੁਤ ਹੀ ਜ਼ਿਆਦਾ ਬੁਰੀ ਹੋ ਚੁੱਕੀ ਹੈ। ਬਹੁਤ ਹੀ ਬੁਰੀ ਹਾਲਤ ਦੇ ਵਿੱਚ ਟਰੱਕ ਖੜਾ ਹੈ, ਟਰੱਕ ਪੂਰਾ ਖੂਨ ਦੇ ਨਾਲ ਲੱਥਪੱਥ ਹੈ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਇਹ ਐਕਸੀਡੈਂਟ ਹੋਇਆ ਹਾਈਵੇ ਤੇ ਕਿੰਨੇ ਕੁ ਵਜੇ ਹੋਇਆ ਤੇ ਜਿਹੜੇ ਪਰਸਨ ਆ ਉਹਦਾ ਕੀ ਹਾਂਜੀ, ਠੀਕ ਹੈ ਸਰ।
ਕਰੀਬ 7:45 ਦੇ। ਕਰੀਬ 7:45 ਦੇ ਹੋਇਆ ਐਕਸੀਡੈਂਟ। ਹਾਂਜੀ।
ਤੇ ਇਹ ਆਪਸੀ ਟਰੱਕਾਂ ਦੇ ਟਕਰਾਉਣ ਦੇ ਕਾਰਨ ਹੈ?
ਹਾਂਜੀ ਹਾਂਜੀ।
ਤੇ ਜਿਹੜਾ ਹੁਣ ਪਰਸਨ ਹੈ ਕਿ ਉਹ ਸੇਫ ਹੈ ਜਾਂ ਕੀ ਹੋਇਆ ਉਹਦਾ?
ਕੋਈ ਮੌਕੇ ਤੇ ਡੈਥ ਹੋ ਗਈ ਜੀ।
ਤੇ ਜਿਹੜਾ ਦੂਸਰਾ ਪਰਸਨ ਸੀ?
ਦੂਸਰਾ ਹੈ ਨਹੀਂ ਸੀ ਇਹਦੇ ਵਿੱਚ ਕੋਈ ਵੀ, ਇਕੱਲਾ ਹੀ ਡਰਾਈਵਰ ਹੀ ਸੀਗਾ।
ਹਾਂਜੀ।
ਹਾਂਜੀ।
ਨਹੀਂ, ਤੁਸੀਂ ਕਹਿ ਰਹੇ ਹੋ ਨਾ ਕਿ ਦੋ ਟਰੱਕਾਂ ਆਪਸ ਵਿੱਚ ਟਕਰਾਏ ਨੇ।
ਹਾਂ, ਦੋ ਟਰੱਕਾਂ, ਹਾਂਜੀ ਹਾਂਜੀ ਹਾਂ।
ਹਾਂਜੀ, ਤੇ ਜਿਹੜਾ ਦੂਸਰਾ ਬੰਦਾ ਉਹ ਸੇਫ ਹੈ ਇਸ ਟਾਈਮ?
ਹਾਂਜੀ ਹਾਂਜੀ।
ਤੇ ਡਰਾਈਵਰ ਨੂੰ ਕਿੱਥੇ ਭੇਜਿਆ ਗਿਆ?
ਜਿਹਦੀ ਡੈਥ ਹੋ ਗਈ ਹੈ, ਡੈੱਡ ਬੋਡੀ ਆਪਾਂ ਸਿਵਲ ਹਸਪਤਾਲ ਭੇਜੀ ਹੈ ਐਂਬੂਲੈਂਸ ਵਿੱਚ।
ਹਾਂਜੀ, ਠੀਕ ਹੈ ਸਰ। ਤੇ ਜਿਹੜਾ ਦੂਸਰਾ?
ਹੁਣ ਆਪਣੇ ਰਿਸ਼ਤੇਦਾਰਾਂ ਦੀ ਵੇਟ ਕਰ ਰਹੇ ਹਾਂ।
ਹਾਂਜੀ
ਠੀਕ ਹੈ ਜੀ। ਦੂਜਾ ਟਰੱਕ ਜਿਹੜਾ ਆ ਉਹ ਵੀ ਮੌਕੇ ਤੇ ਫੜ ਲਿਆ ਸੀਗਾ, ਉਹ ਥਾਣੇ ਭੇਜ ਦਿੱਤਾ, ਇਹਨੂੰ ਕਰੇਨਾਂ ਰਾਹੀਂ ਲੈ ਕੇ ਜਾ ਰਹੇ ਹਾਂ।
ਹਾਂਜੀ, ਠੀਕ ਹੈ ਸਰ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਪਿੱਛੇ ਮੇਰੇ ਟਰੱਕ ਦੀ ਹਾਲਤ ਦੇਖ ਸਕਦੇ ਹੋ, ਬਹੁਤ ਹੀ ਬੁਰੀ ਹਾਲਤ ਦੇ ਵਿੱਚ ਟਰੱਕ ਦੀ ਹਾਲਤ ਹੈ। ਇਦਾਂ ਦੀਆਂ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ ONDUTYPUNJAAB LIVE ਦੇ ਨਾਲ। ਮੈਂ ਸਾਕਸ਼ੀ ਤੇ ਮੇਰੇ ਨਾਲ ਨੇ ਕੈਮਰਾਮੈਨ ਰਾਹੁਲ ਰਾਜਪੂਤ।